ਜਦ ਸਤਿਗੁਰ ਦੇ ਸਿਦਕੀ ਸਿਰ ਤੇ ਫਤਵਾ ਲਾਇਆ ਕਾਜੀ ਏ।
ਧਰਮ ਦੀ ਖਾਤਰ ਸਿੱਖ ਸਿਰ ਧੜ ਦੀ ਲਾਵਣ ਲੱਗਾ ਬਾਜੀ ਏ।
ਜਦ ਸਤਿਗੁਰ ਦੇ ਸਿਦਕੀ ਸਿਰ ਤੇ ਫਤਵਾ ਲਾਇਆ ਕਾਜੀ ਏ।
ਧਰਮ ਦੀ ਖਾਤਰ ਸਿੱਖ ਸਿਰ ਧੜ ਦੀ ਲਾਵਣ ਲੱਗਾ ਬਾਜੀ ਏ।
ਕਰ ਦੇਣਾ ਇਸ ਦੀ ਕੁਰਬਾਨੀ ਵਿੱਚ ਸਮਾਜ ਉਜਾਲਾ ਏ।
ਉਹ ਵੇਖੋ ਵਿੱਚ ਦੇਗ ਦੇ ਉਬਲੇ ਬੈਠਾ ਭਾਈ ਦਿਆਲਾ ਏ। ਉਹ ਵੇਖੋ ਵਿੱਚ ਦੇਗ ਦੇ ਉਬਲੇ ਬੈਠਾ ਭਾਈ ਦਿਆਲਾ ਏ।
ਸਿੱਖੀ ਜੇ ਨਾਲ ਸਵਾਸਾਂ ਰੱਖ ਕੇ ਮੁੱਖ ਨਿਸ਼ਾਨਾ ਜੀ।
ਸੜ ਰਿਹਾ ਵਿੱਚ ਸਮਾਂ ਦੇ ਲਟ ਲਟ ਬਣ ਪਰਵਾਨਾ ਜੀ।
ਕੋਈ ਵੀ ਸੇਕ ਦਾ ਅਸਰ ਨਾ ਹੋਇਆ, ਨਾ ਪਿਆ ਦਿਲ ਕਾਹਲਾ ਏ।
ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ। ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ।
ਜਿਉਂ ਜਿਉਂ ਉਬਲੇ ਮੁਖੜੇ ਉੱਤੇ ਲਾਲੀ ਡਲਕਾਂ ਮਾਰੇ ਜੀ।
ਵਾਹ ਸਿੱਖਾ ਤੇਰੀ ਧੰਨ ਗੁਰਸਿੱਖੀ ਆਖਣ ਦਿਲ ਵਿੱਚ ਸਾਰੇ ਜੀ।
ਜਿਉਂ ਜਿਉਂ ਉਬਲੇ ਮੁਖੜੇ ਉੱਤੇ ਲਾਲੀ ਡਲਕਾਂ ਮਾਰੇ ਜੀ।
ਵਾਹ ਸਿੱਖਾ ਤੇਰੀ ਧੰਨ ਗੁਰਸਿੱਖੀ ਆਖਣ ਦਿਲ ਵਿੱਚ ਸਾਰੇ ਜੀ।
ਦੇਸ ਦੀ ਖਾਤਰ ਜ਼ਿੰਦਗੀ ਲਾ ਕੇ ਕਰਨਾ ਬੰਦ ਘੁਟਾਲਾ ਏ।
ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ। ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ।
ਰਹਿਮਤ ਕੀਤੀ ਸਿੱਖ ਆਪਣੇ ਤੇ ਹਿੰਦ ਧਰਮ ਦੀ ਚਾਦਰ ਨੇ।
ਸਿੱਖੀ ਨਾਲ ਨਾ ਮੁੱਖ ਮੋੜਿਆ ਅਣਖੀ ਸ਼ੇਰ ਬਹਾਦਰ ਨੇ।
ਓ ਰਹਿਮਤ ਕੀਤੀ ਸਿੱਖ ਆਪਣੇ ਤੇ ਹਿੰਦ ਧਰਮ ਦੀ ਚਾਦਰ ਨੇ।
ਸਿੱਖੀ ਤੋਂ ਨਾ ਮੁੱਖ ਮੋੜਿਆ ਅਣਖੀ ਸ਼ੇਰ ਬਹਾਦਰ ਨੇ।
ਆਰਸੀ ਪੁੰਨ ਸੰਧਵਾਂ ਲਿਖਿਆ ਅਗਲਾ ਫੇਰ ਹਵਾਲਾ ਏ।
ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ।
ਉਹ ਦੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ ਏ।
ਉਹ ਵੇਖੋ ਵਿੱਚ ਦੇਗ ਦੇ ਬੈਠਾ ਉਬਲੇ ਭਾਈ ਦਿਆਲਾ
ਏ।